ਜਿਵੇਂ ਜਿਹੜੀ ਵਿਕਰਮ ਮਜੀਠੀਆ ਸਾਹਿਬ ਦੀ ਇਲੀਗਲ ਅਰੈਸਟ ਤੇ ਸਬਸੀਕੁਐਂਟ ਰਿਮਾਂਡ ਇਹਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਉਹ ਪਟੀਸ਼ਨ ਅੱਜ ਫਿਰ ਤੋਂ ਦੁਬਾਰਾ ਹਿਅਰਿੰਗ ਦੇ ਲਈ ਆਈ ਸੀ ਕਿਉਂਕਿ ਪਹਿਲਾਂ ਕੱਲ ਉਹਦੇ ਜੇ ਹਿਅਰਿੰਗ ਹੋਈ ਸੀ ਤੇ ਕਿਉਂਕਿ ਰਿਮਾਂਡ ਆਰਡਰ ਜਿਹੜਾ ਚੈਲੰਜ ਕੀਤਾ ਸੀ ਉਹ ਪਰਸੋਂ ਖਤਮ ਹੋ ਗਿਆ ਸੀ ਤੇ ਪਰਸੋਂ ਇੱਕ ਨਵਾਂ ਫਰੈਸ਼ ਆਰਡਰ ਰਿਮਾਂਡ ਦਾ ਪਾਸ ਹੋਇਆ ਸੀ ਤੇ ਕੋਰਟ ਨੇ ਕਿਹਾ ਸੀ ਕਿ ਉਹ ਰਿਮਾਂਡ ਆਰਡਰ ਵੀ ਪਲੇਸ ਔਨ ਰਿਕਾਰਡ ਕੀਤਾ ਜਾਵੇ ਤਾਂ ਹੀ ਇਹ ਪਟੀਸ਼ਨ ਦੀ ਸੁਣਵਾਈ ਹੋ ਸਕਦੀ ਹੈ ਕੱਲ ਕੋਰਟ ਦੇ ਵਿੱਚ ਉਹ ਫਿਰ ਜਿਹੜਾ ਸਬਸਿਕੁਐਂਟ ਰਿਮਾਂਡ ਆਰਡਰ ਹੈ ਉਹਨੂੰ ਅਸੀਂ ਕੋਰਟ ਦੇ ਵਿੱਚ ਪਲੇਸ ਔਨ ਰਿਕਾਰਡ ਕਰਤਾ ਸੀ ਐਪਲੀਕੇਸ਼ਨ ਲੱਗੀ ਐਪਲੀਕੇਸ਼ਨ ਲਗਾ ਦਿੱਤੀ ਪਰ ਉਹਦੇ ਵਿੱਚ ਫਿਰ ਇੱਕ ਐਮੈਂਡਮੈਂਟ ਕਰ ਦਿੱਤੀ ਗਈ ਹੈ ਜੱਜ ਸਾਹਿਬ ਤੋਂ ਉਹਦੀ ਡੇਟ ਜਿਹੜੀ ਮੇਨ ਆਰਡਰ ਦੇ ਵਿੱਚ ਮੈਂਸ਼ਨਡ ਹੈ ਉਹ 5 ਜੁਲਾਈ ਲਿਖੀ ਹੈ ਉਹ ਤੋਂ ਬਾਅਦ ਜਿਹੜਾ ਐਮੈਂਡਮੈਂਟ ਇੱਕ ਰਿਮਾਂਡ ਐਮੈਂਡੇਡ ਰਿਮਾਂਡ ਆਰਡਰ ਜਿਹੜਾ ਅੱਜ ਸਵੇਰੇ ਅਪਲੋਡ ਕੀਤਾ ਗਿਆ ਉਹਦੇ ਵਿੱਚ ਡੇਟ ਨੂੰ ਬਦਲ ਕੇ ਫਿਰ 6 ਜੁਲਾਈ ਕਰ ਦਿੱਤਾ ਗਿਆ ਸੋਚ ਕੋਰਟ ਨੇ ਡਾਇਰੈਕਟ ਕੀਤਾ ਕਿ ਹੁਣ ਇਹਨੂੰ ਵੀ ਪਲੇਸ ਔਨ ਰਿਕਾਰਡ ਕੀਤਾ ਜਾਏ ਕਿਉਂਕਿ ਇਹ ਇੱਕ ਮੈਂਡੇਟ ਰਿਮਾਂਡ ਆਰਡਰ ਆ ਗਿਆ ਸੋ ਹੁਣ ਦੁਬਾਰਾ ਟਿਊਸਡੇ ਨੂੰ ਇਹ ਕੇਸ ਦੀ ਹੀアリング ਹੋਏਗੀ ਇਹ ਸਾਰੇ ਜਿਹੜੇ ਰਿਮਾਂਡ ਆਰਡਰਸ ਐ ਇਹ ਪਲੇਸ ਔਨ ਰਿਕਾਰਡ ਕਰਨ ਤੋਂ ਬਾਅਦ ਕੋਰਟ ਨੇ ਕਹਿ ਕੇ ਕਿ ਫਰੈਸ਼ ਐਪਲੀਕੇਸ਼ਨ ਤੁਸੀਂ ਵਿਦਡਰਾ ਕੀਤਾ ਕਿ ਫਰੈਸ਼ ਐਪਲੀਕੇਸ਼ਨ ਬਾਹਰ ਤਰੀਕੇ ਨਾਲ ਬਾਹਰ ਕਿਉਂਕਿ ਦੇ ਵਿੱਚ ਐਮੈਂਡਮੈਂਟ ਜਿਹੜੀ ਤੁਸੀਂ ਕਰਨਾ ਚਾਹੁੰਦੇ ਸੀ ਨਹੀਂ ਪਹਿਲਾਂ ਜਿਹੜੀ ਐਪਲੀਕੇਸ਼ਨ ਅਸੀਂ ਮੂਵ ਕੀਤੀ ਹੈ ਕਿਉਂਕਿ ਕੱਲ ਕੋਰਟ ਦੇ ਵਿੱਚ ਹੀ ਕੱਲ ਸਵੇਰ ਤੱਕ ਇਹ ਰਿਮਾਂਡ ਆਰਡਰ ਨਹੀਂ ਆਇਆ ਸੀ ਕੋਰਟ ਦੇ ਜਦੋਂ ਇਹ ਹੀアリング ਤੋਂ ਬਾਅਦ ਹੀ ਇਹ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਪਰ ਜਿੱਦਾਂ ਮੈਂ ਕਿਹਾ ਕਿ ਹੁਣ ਇੱਕ ਫਰੈਸ਼ ਰਿਮਾਂਡ ਆਰਡਰ ਹੋਰ ਆ ਗਿਆ ਇੱਕ ਮੰਡੇਟਡ ਫਰੈਸ਼ ਰਿਮਾਂਡ ਆਰਡਰ ਜਿਹੜਾ ਅੱਜ ਆ ਗਿਆ ਸੋ ਵੀ ਇੱਕ ਪ੍ਰੋਪਰ ਐਪਲੀਕੇਸ਼ਨ ਦੇ ਨਾਲ ਉਹਨੇ ਦੋਨੋਂ ਆਰਡਰਸ ਕਿਉਂਕਿ ਇਹ ਜਿਹੜਾ ਅੱਜ ਆਰਡਰ ਆਇਆ ਇਹ ਵੀ ਉਸੇ ਆਰਡਰ ਦਾ ਸਬਸੀਕੁਐਂਟ ਪਾਰਟ ਹੈ ਸੋ ਹੁਣ ਇੱਕ ਐਪਲੀਕੇਸ਼ਨ ਲਗਾ ਕੇ ਪਲੇਸ ਔਨ ਰਿਕਾਰਡ ਦੀ ਇਹ ਦੋਨੋਂ ਆਰਡਰਸ ਕੰਬਾਈਨਡ ਇਸ ਪਟੀਸ਼ਨ ਦੇ ਵਿੱਚ ਪਲੇਸ ਔਨ ਰਿਕਾਰਡ ਕਰਨੇ ਨੇ ਫਿਰ ਜੀ ਤੁਸੀਂ ਕਹਿੰਦੇ ਹੋ ਕਿ ਫਰੈਸ਼ ਰਿਮਾਂਡ ਆਰਡਰ ਇੱਕ ਗੱਲ ਜਿਹੜਾ ਆਇਆ ਸੀਗਾ ਅੱਜ ਫੇਰ ਆ ਗਿਆ ਅੱਜ ਇੱਕ ਮੰਡੇਟ ਨਵਾਂ ਸੁਭਾ ਆ ਗਿਆ ਜਿਹਦੇ ਚ ਜਿਹੜਾ ਕੱਲ ਆਰਡਰ ਹੈ ਉਹਦੇ ਚ ਹੈਗਾ 5 ਜੁਲਾਈ ਦੀ ਡੇਟ ਹੈ ਹੁਣ ਜਿਹੜਾ ਮੰਡੇਟ ਆਇਆ ਉਹਦੇ ਚ 6 ਜੁਲਾਈ ਡੇਟ ਸ਼ੋ ਹੋ ਰਹੀ ਹੈ ਸੋ ਦੋਨੋਂ ਆਰਡਰਸ ਨੂੰ ਕੰਬਾਈਨ ਕਰਕੇ ਇੱਕ ਫਰੈਸ਼ ਜਿਹੜੀ ਐਪਲੀਕੇਸ਼ਨ ਔਨ ਰਿਕਾਰਡ ਲਗਾ ਕੇ ਉਹ ਦੋਨੋਂ ਆਰਡਰਸ ਨੂੰ ਪਲੇਸ ਔਨ ਰਿਕਾਰਡ ਮੰਗਲਵਾਰ ਸਮਾਈ ਹੋਣੀ ਹੈ ਹੁਣ ਮੰਗਲਵਾਰ ਨੂੰ ਇਸ ਕੇਸ ਦੀ ਸੁਮਾਈ ਹੋਣੀ ਹੈ ਐਪਲੀਕੇਸ਼ਨ ਅਸੀਂ ਅੱਜ ਹੀ ਕੋਰਟ ਦੇ ਵਿੱਚ ਫਾਈਲ ਕਰ ਦਾਂਗੇ ਜੋ ਪ੍ਰੋਪਰ ਡਿਊ ਪ੍ਰੋਸੀਜਰ ਹੈ